ਜਲੰਧਰ ਪਠਾਨਕੋਟ ਨੈਸ਼ਨਲ ਹਾਈਵੇ ਟਾਂਡਾ के नज़दीक गांव मुनक कला पर एक भयंकर हादसा हुआ। जालंधर से पठानकोट जा रही बस ने अपनी चपेट में ट्रैक्टर कर और स्कूटी सवार कुलिया ट्रैक्टर चालक की मौके पर ही मौत हो गई और अन्य चार जख्मियों को टांडा के सिविल अस्पताल में भर्ती करवाया गया। डीएसपी टांडा ने जानकारी देते हैं बताया कि हादसा आज सुबह का हुआ कि एक तेज रफ्तार बस ने ट्रैक्टर, स्कूटी और कर को अपनी चपेट में लिए। ट्रैक्टर चालक प्रवासी मजदूर की मौके पर ही मौत हो गई और बाकी चार जख्मियों को टांडा के सरकारी अस्पताल में भर्ती करवाया गया। जेसीबी की मदद से बस को नेशनल हाईवे से हटकर दूसरी साइड खड़ा कर दिया, जिससे कि आवाजाही फिर से बहाल हो सके। वहीं उन्होंने कहा कि इस संबंधी अगलेरी कार्रवाई टांडा पुलिस ने शुरू कर दी है, जो भी दोषी होगा उसके खिलाफ कार्रवाई की जाएगी। होशियारपुर ਤੋਂ ਦਲਬੀਰ ਸਿੰਘ ਚਰਖਾ ਦੀ ਖਾਸ ਰਿਪੋਰਟ।
ਇੱਕ ਪੈਰਾਡਾਈਜ਼ ਕੰਪਨੀ ਦੀ ਬੱਸ ਆ ਰਹੀ ਸੀ, ਦਸੂਹੇ ਤੋਂ ਟਾਂਡੇ ਨੂੰ ਜਾ ਰਹੀ ਸੀ। ਜਿਹੜਾ ਕੋਈ ਬਾਰਿਸ਼ ਦੇ ਕਰਕੇ ਸਕਿੱਡ ਹੁੰਦੀ ਹੋਈ, ਜਿਹੜੀ ਕਿ ਇੱਥੇ ਟਰੈਕਟਰ ਖਲੋਤਾ ਸੀ, ਮੂਨਕਾਂ ਤੋਂ ਟਰੈਕਟਰ ਆ ਰਿਹਾ ਸੀ, ਜਿਹਨੂੰ ਅਮਰੀਕ ਸਿੰਘ ਨਾਂ ਦਾ ਮਾਲਕ ਸੀ ਉਸ ਟਰੈਕਟਰ ਦਾ, ਤੇ ਉਹਦਾ ਜਿਹੜਾ ਮਜ਼ਦੂਰ ਸੀਗਾ, ਉਹਦਾ ਡਰਾਈਵਰ ਸੀਗਾ, ਪ੍ਰਵਾਸੀ ਸੀਗਾ ਕੋਈ, ਸ਼ਾਇਦ ਉਹਦਾ ਨਾਂ ਪੁਰਸ਼ੋਤਮ ਦੱਸ ਰਹੇ ਆ, ਉਹ ਚਲਾ ਰਿਹਾ ਸੀਗਾ। ਔਰ ਉਹ ਜਿੱਦਾਂ ਸਕਿੱਡ ਕਰਕੇ ਗੱਡੀ, ਇੱਕ ਨਾਲ ਕਾਰ ਸੀਗੀ, ਕਾਰ ਵੀ ਮੂਨਕਾਂ ਦੀ ਆ, ਇੱਕ ਸਕੂਟਰੀ, ਚਾਰ ਚੀਜ਼ਾਂ ਦਾ ਐਕਸੀਡੈਂਟ ਹੋਇਆ, ਜਿਹਦੇ ਵਿੱਚ ਇੱਕ ਕੈਜੂਅਲਟੀ ਹੋਈ ਆ। ਜਿਹੜਾ ਪ੍ਰਵਾਸੀ ਡਰਾਈਵਰ ਜਿਹੜਾ ਟਰੈਕਟਰ ਨੂੰ ਚਲਾ ਰਿਹਾ ਸੀ, ਉਹਦੀ ਡੈਥ ਹੋ ਗਈ ਆ। ਔਰ ਬਾਕੀ ਚਾਰ ਕੁ ਬੰਦੇ ਜਿਹੜੇ ਉਹ ਸੀਰੀਅਸ ਇੰਜਰਡ ਆ, ਉਹਨਾਂ ਨੂੰ ਹਸਪੀਟਲ ਸ਼ਿਫਟ ਕਰ ਦਿੱਤਾ ਗਿਆ। ਬਾਕੀ ਸਾਰਾ ਹੁਣ ਰੋਡ ਨੂੰ ਕਲੀਅਰ ਕਰਕੇ ਤੇ ਟ੍ਰੈਫਿਕ ਜਿਹੜੀ ਉਹ ਨਿਰੰਤਰ ਚਾਲੂ ਕਰ ਦਿੰਦੇ।
ਸਵਾਰੀਆਂ ਸੀ ਬੱਸ ਦੇ ਵਿੱਚ?
ਬੱਸ ਆਲਮੋਸਟ ਇਹਨਾਂ ਦੀ ਫੁੱਲ ਹੀ ਹੁੰਦੀ ਆ ਜੀ, ਸਵੇਰ ਵਾਲੀਆਂ ਸਵਾਰੀਆਂ ਜਿਹੜੀਆਂ ਕਾਫੀ ਇਹਨਾਂ ਦਾ, ਪਰ ਕੋਈ ਸੀਰੀਅਸ ਇੰਜਰਡ ਨਹੀਂ ਹੋਇਆ। ਇੱਕ ਜਿਹਦੀ ਸਕੂਟਰੀ ਆ, ਜਿਹੜਾ ਬੰਦੇ ਦੀ ਆ, ਉਹਦੀ ਲੱਤ ਫ੍ਰੈਕਚਰ ਹੋਈ ਆ, ਉਹ ਹਸਪੀਟਲ, ਵੇਵ ਹਸਪੀਟਲ ਉਹ ਐਡਮਿਟ ਹੈ। ਬਾਕੀ ਠੀਕ ਹੈ, thank you.